ਤੁਸੀਂ ਵੇਖ ਰਹੇ ਹੋ Bakhtaur Dhillon YouTube ਤੇ ਚੈਨਲ ਤੇ ਨਾਲ ਹੀ Facebook page, ਨਾਲ Instagram Bakhtaur Dhillon ਦੇ ਨਾਂ ਤੇ ਬਣੇ ਹੋਏ ਨੇ। ਤੇ ਮੈਂ ਪਰਮਿੰਦਰਜੀਤ ਸਿੰਘ ਤੇ ਮੇਰੇ ਨਾਲ Bakhtaur Dhillon ਜੀ। ਰੋਜ਼ ਦੀ ਤਰ੍ਹਾਂ ਆਪਾਂ ਪ੍ਰੋਗਰਾਮ ਖਬਰਾਂ ਚੋਂ ਖਬਰ ਲੈ ਕੇ ਹਾਜ਼ਰ ਹੁੰਦੇ ਆ। ਵਕਤ ਹੋ ਚੱਲਿਆ ਸਾਡੇ ਪ੍ਰੋਗਰਾਮ ਨੂੰ ਸ਼ੁਰੂ ਕਰਨ ਦਾ ਤੇ ਢਿੱਲੋਂ ਸਾਹਿਬ ਨਾਲ ਗੱਲਬਾਤ ਕਰਦੇ ਆ, ਅੱਜ ਦਾ ਕੀ ਪ੍ਰੋਗਰਾਮ ਹੈ, ਕੀ ਗੱਲਬਾਤ ਹੈ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਅੱਜ ਜਿਹੜਾ ਬਠਿੰਡੇ ਦੇ ਵਿੱਚ ਇੱਕ ਬਹੁਤ ਵੱਡਾ ਪੱਤਰਕਾਰਾਂ ਦੇ ਵਿਰੁੱਧ ਜਿਹੜਾ ਪਰਚੇ ਦਰਜ ਹੋਏ ਸੀ, ਉਹਦੇ ਵਾਸਤੇ ਇਕੱਠ ਹੋਇਆ ਸੀ, ਉਹ ਇਕੱਠ ਦਾ ਕੀ ਮੈਸੇਜ ਗਿਆ, ਕੀ ਗੱਲਬਾਤ ਹੋਈ ਹੈ, ਕੀ ਹੋਈ, ਅੱਗੇ ਕੀ ਕਰਨਾ ਹੈ, ਉਹਦੇ ਬਾਰੇ ਜਿਹੜੇ ਸਾਡੇ ਸਰੋਤੇ ਤੇ ਦਰਸ਼ਕ ਉਹਨਾਂ ਦੇ ਰੂਬਰੂ ਹੋਏ।
ਪਹਿਲੀ ਗੱਲ ਤਾਂ ਇਹ ਕਿ ਸਾਨੂੰ ਇਕੱਠ ਪੱਤਰਕਾਰਾਂ ਨੂੰ ਕਿਉਂ ਕਰਨਾ ਪਿਆ?
ਜੀ।
ਇਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਸਾਡੇ ਜਿਹੜੇ ਪੰਜਾਬ ਸਰਕਾਰ ਦੇ ਸਾਧਨ ਹੈ, ਉਹਨਾਂ ਸਾਧਨਾਂ ਦਾ ਇਸਤੇਮਾਲ ਹੋ ਰਿਹਾ।
ਜੀ,
ਉਹ ਇਸਤੇਮਾਲ ਕਿਸ ਤਰ੍ਹਾਂ ਹੁੰਦਾ ਹੈ, ਉਹਦਾ ਫਾਇਦਾ ਕਿਹਨੂੰ ਹੁੰਦਾ ਹੈ, ਕੌਣ ਕੌਣ ਬੰਦੇ ਉਹਦਾ ਲਾਹਾ ਲੈਂਦੇ।
ਜੀ।
ਇਹ ਇੱਕ RTI ਪਾਈ ਸੀ ਮਾਨਕ ਗੋਇਲ ਨੇ। ਮਾਨਕ ਗੋਇਲ ਦਾ ਇਹ ਕਹਿਣਾ ਕਿ ਮੈਂ ਉਸ RTI ਰਾਹੀਂ ਇਹ ਪੁੱਛਿਆ ਸੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ, ਕਿ ਜਿਹੜਾ ਪੰਜਾਬ ਸਰਕਾਰ ਦਾ ਹੈਲੀਕਾਪਟਰ ਹੈ, ਉਹ ਹੈਲੀਕਾਪਟਰ ਦੀ ਕਿੰਨੀ ਵਰਤੋਂ ਹੋਈ ਹੈ, ਕਿੱਥੇ ਕਿੱਥੇ ਗਿਆ, ਕੌਣ ਕੌਣ ਉਹਦੇ ਵਿੱਚ ਬੈਠੇ ਸੀ।
ਜੀ, ਜੀ।
ਇੱਕ ਦੂਸਰਾ ਕਹਿੰਦੇ ਵੀ ਇੱਕ ਜੈਟ ਜਿਹੜਾ ਜਹਾਜ਼ ਹੈ, ਜਿਹੜਾ ਕੋਈ 10 ਸੀਟਰ ਕੇ 20 ਸੀਟਰ ਲਿਆ ਇਹਨਾਂ ਨੇ ਕਿਰਾਏ ਤੇ, ਉਹਦਾ ਕਿਰਾਇਆ ਕਿੰਨਾ ਹੈ?
ਜੀ।
ਉਹ ਜਹਾਜ਼ ਜਿਹੜਾ ਹੈਗਾ ਕਿੱਥੇ ਕਿੱਥੇ ਗਿਆ, ਭਾਰਤ 'ਚ, ਪੰਜਾਬ ਤੋਂ ਬਾਹਰ ਭਾਰਤ ਦੇ ਕਿਹੜੇ ਕਿਹੜੇ ਹਿੱਸਿਆਂ 'ਚ ਗਿਆ, ਉਹਦੇ ਵਿੱਚ ਕੌਣ ਕੌਣ ਲੋਕ ਸੀ ਜਿਨ੍ਹਾਂ ਨੇ ਸਫ਼ਰ ਕੀਤਾ।
ਜੀ, ਜੀ।
ਉਹ ਕਹਿੰਦੇ ਵੀ ਉਹਦਾ ਰਿਫਿਊਜ਼ ਕਰਤਾ ਸੀ ਪੰਜਾਬ ਸਰਕਾਰ ਨੇ ਕਿ ਇਹ ਸਿਕਿਉਰਿਟੀ ਕੰਸਰਨ ਹੈ, ਇਸ ਕਰਕੇ ਤੁਹਾਨੂੰ ਨਹੀਂ ਦੱਸਿਆ ਜਾ ਸਕਦਾ।
ਨਹੀਂ ਦੱਸਿਆ ਜਾ। ਠੀਕ ਹੈ ਜੀ।
ਇੱਥੇ ਪ੍ਰਵਿੰਦਰ ਜੀ ਮੇਰੀ ਇਹ ਸਮਝ ਬਣਦੀ ਹੈ ਵੀ ਸਿਕਿਉਰਿਟੀ ਕੰਸਰਨ ਜੇ ਹੈਗਾ ਤਾਂ ਇਹ ਤਾਂ ਗੱਲ ਹੋ ਸਕਦੀ ਵੀ ਕੱਲ ਨੂੰ ਜਹਾਜ਼ ਨੇ ਉੱਡਣਾ, ਉਹ ਕਿੰਨੇ ਵਜੇ ਉੱਡੂਗਾ, ਉਸ ਤੇ ਕੌਣ ਕੌਣ ਬੰਦੇ ਬੈਠਣਗੇ।
ਬਿਲਕੁਲ ਜੀ, ਬਿਲਕੁਲ।
ਉਹ ਤਾਂ ਹੈ ਵੀ ਭਵਿੱਖ ਦੇ ਵਿੱਚ ਉਹਨਾਂ ਦੀ ਸੁਰੱਖਿਆ ਨੂੰ ਕੋਈ ਖਤਰਾ ਹੋ ਸਕਦਾ। ਜਿਹੜੀ ਚੀਜ਼ ਵਾਪਰ ਚੁੱਕੀ ਹੈ, ਜਿਹੜਾ ਸਮਾਂ ਲੰਘ ਚੁੱਕਿਆ, ਲੰਘ ਚੁੱਕੇ ਸਮੇਂ ਦੀ ਜੇ ਕੋਈ ਇਨਫੋਰਮੇਸ਼ਨ ਪ੍ਰੋਵਾਈਡ ਕਰ ਦੇਣਗੇ ਤਾਂ ਨੁਕਸਾਨ ਤਾਂ ਕਿਸੇ ਨੂੰ ਹੈ ਨਹੀਂ।
ਵਾਪਰ ਚੁੱਕੀ ਹੈ, ਬਿਲਕੁਲ। ਦੇਣੀ ਚਾਹੀਦੀ ਹੈ, ਬਿਲਕੁਲ।
ਹਾਂ, ਇਹ ਮਾਮਲਾ ਉਹਨਾਂ ਨੇ ਜਿਹੜਾ ਮਾਨਕ ਗੋਇਲ ਨਾਲ ਮੇਰੀ ਵੀ ਡਿਟੇਲਡ ਗੱਲਬਾਤ ਹੋਈ ਸੀ, ਮੈਨੂੰ ਪੁੱਛਿਆ ਸੀ, ਤਾਂ ਉਹ ਕਹਿੰਦਾ ਹੈ ਵੀ ਇਹ ਅਸੀਂ ਇਨਫੋਰਮੇਸ਼ਨ ਅਕਾਲੀ ਦਲ ਦੀ ਹਕੂਮਤ ਦੇ ਵਿੱਚ ਵੀ ਤੇ ਕਾਂਗਰਸ ਪਾਰਟੀ ਦੀ ਹਕੂਮਤ ਦੇ ਵਿੱਚ ਵੀ ਲੈਂਦੇ ਰਹੇ ਹਾਂ।
ਜੀ ਜੀ, ਜੀ।
ਇਨਫੋਰਮੇਸ਼ਨ ਲੈ ਕੇ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰਦੇ ਰਹੇ ਹਾਂ ਔਰ ਉਹਦਾ ਨਤੀਜਾ ਸੀ ਕਿ ਭਗਵੰਤ ਮਾਨ ਜੀ ਤੇ ਉਹਨਾਂ ਦੀ ਪਾਰਟੀ ਉਸ ਮਟੀਰੀਅਲ ਨੂੰ ਇਸਤੇਮਾਲ ਕਰਦੀ ਰਹੀ, ਜਿਹਦਾ ਉਹਨਾਂ ਨੂੰ ਸਿਆਸੀ ਲਾਹਾ ਵੀ ਹੋਇਆ, ਸਾਨੂੰ ਹੁਣ ਦਿੰਦੇ ਨਹੀਂ।
ਇਸਤੇਮਾਲ ਕਰਦੀ, ਬਿਲਕੁਲ ਜੀ, ਹੋਇਆ। ਜੀ।
ਹੁਣ ਆਪਣੇ ਕੋਲੇ ਹੋਰ ਚਾਰਾ ਕੀ ਰਹਿ ਗਿਆ?
ਬਿਲਕੁਲ ਜੀ।
ਮੰਨ ਲਓ ਵੀ ਜੇ ਕੋਈ ਇਨਫੋਰਮੇਸ਼ਨ ਤੁਸੀਂ ਮੰਗਦੇ ਹੋ, ਤੁਹਾਨੂੰ ਉਹ ਇਨਫੋਰਮੇਸ਼ਨ ਨਹੀਂ ਮਿਲਦੀ, ਤੇ ਉਹਨੂੰ ਲੈਣ ਵਾਸਤੇ ਜਾਂ ਤਾਂ ਤੁਹਾਨੂੰ ਜਾਣਾ ਪੈਣਾ RTI ਦੇ ਵਿੱਚ ਕਮਿਸ਼ਨ ਕੋਲੇ।
ਕਮਿਸ਼ਨ ਕੋਲ, ਬਿਲਕੁਲ ਜੀ।
ਇਸ ਵੇਲੇ RTI commission ਜਿਹੜਾ ਹੈਗਾ ਉਹਦੇ ਕੋਲ ਇੰਨਾ ਵਰਕਲੋਡ ਹੈ, ਇੰਨਾ ਜ਼ਿਆਦਾ ਕੰਮ ਹੈ ਕਿ ਤੁਹਾਡੀ ਜਿਹੜੀ ਪੇਸ਼ੀ ਬੜੀ ਲੰਬੀ ਪੈ ਜਾਂਦੀ।
ਲੰਬੀ ਪਾਉਂਦੇ ਆ ਜੀ।
RTI commission ਤੋਂ ਬਾਅਦ ਤੁਸੀਂ ਜੇ ਤੁਹਾਡੇ ਕੋਲੇ ਤੁਹਾਨੂੰ ਉੱਥੋਂ ਕੋਈ ਆਪਣਾ ਰਿਲੀਫ ਨਹੀਂ ਮਿਲਦੀ, ਤਾਂ ਉਹ ਤੋਂ ਬਾਅਦ ਤੁਸੀਂ ਹਾਈ ਕੋਰਟ ਜਾ ਸਕਦੇ ਹੋ।
ਨਹੀਂ ਮਿਲਦੀ, ਬਿਲਕੁਲ ਜੀ। ਹਾਈ ਕੋਰਟ ਦਾ, ਠੀਕ ਹੈ ਜੀ।
ਹਾਈ ਕੋਰਟ ਜਿਹੜੇ ਲੋਕ ਇਸ ਕਿਸਮ ਦੀਆਂ ਇਨਫੋਰਮੇਸ਼ਨ ਹਾਸਲ ਕਰਦੇ ਹੈ, ਉਹਨਾਂ ਦੇ ਕੋਲੇ ਪਹਿਲੀ ਗੱਲ ਤਾਂ ਵੀ ਜੇ ਉਹ ਸਮਾਜ ਸੇਵਕ ਹੈ, ਜੇ ਉਹ ਕੋਈ ਹੇਰਾਫੇਰੀ ਨਹੀਂ ਕਰ ਰਹੇ, ਉਹਨਾਂ ਦੇ ਕੋਲੇ ਕੋਈ ਫੰਡਸ ਵਗੈਰਾ ਨਹੀਂ ਹੈਗੇ, ਤਾਂ ਕਮੀ ਪੇਸ਼ੀ ਦੀ ਪੈਸੇ ਦੀ ਹੁੰਦੀ ਹੈ, ਮਹਿੰਗੇ ਵਕੀਲ ਉਹ ਕਿਵੇਂ ਕਰਨੇ, ਸਮੱਸਿਆ ਹੁੰਦੀ ਹੈ।
ਜੀ। ਬਿਲਕੁਲ ਬਿਲਕੁਲ ਕਿਵੇਂ ਕਰਨਾ, ਬਿਲਕੁਲ
ਦੂਜਾ ਇਹਦਾ ਤਰੀਕਾ ਇਹ ਹੁੰਦਾ ਕਿ ਫਿਰ ਬੰਦਾ ਸਿੱਧਾ ਮੀਡੀਆ ਚਲਾ ਜਾਵੇ, ਸੋਸ਼ਲ ਮੀਡੀਆ ਤੇ ਚਲਾ ਜਾਵੇ।
ਮੀਡੀਆ ਚਲਾ ਜਾਂਦਾ,
ਸੋਸ਼ਲ ਮੀਡੀਆ ਦਾ ਤੁਹਾਡੇ ਕੋਲੇ ਪਲੇਟਫਾਰਮ ਹੈ।
ਜੀ ਬਿਲਕੁਲ।
ਤਾਂ ਮਾਨਕ ਗੋਇਲ ਨੇ ਕੀ ਕੀਤਾ, ਉਹਨੇ ਉਹ ਸਾਰੀ ਜਿਹੜੀ ਉਹ ਇਨਫੋਰਮੇਸ਼ਨ ਮੰਗਦਾ ਸੀ, ਉਹਦੇ ਆਧਾਰ ਦੇ ਉੱਤੇ ਉਹਨੇ ਇੱਕ ਪੋਸਟ ਬਣਾ ਕੇ ਪਾਤੀ ਸੋਸ਼ਲ ਮੀਡੀਆ ਆਪਣੇ ਪਲੇਟਫਾਰਮ ਤੇ।
ਬਿਲਕੁਲ ਬਿਲਕੁਲ ਜੀ ਜੀ।
ਉਹਨੂੰ ਕਈਆਂ ਨੇ ਫੋਨ ਨਹੀਂ ਕਰਨੀ, ਕਈਆਂ ਨੇ ਉਹਨੂੰ ਸ਼ੇਅਰ ਕਰਤਾ।
ਫੋਨ ਕਰਨੇ ਸ਼ੁਰੂ ਕਰਤੇ। ਠੀਕ ਹੈ ਜੀ।
ਕੁਝ ਇੱਕ ਬੰਦੇ ਉਹ ਹੈ ਜਿਹੜੇ ਬੰਦੇ ਤੁਹਾਨੂੰ ਕਹਿੰਦੇ ਵੀ ਆਪਾਂ ਇੰਟਰਵਿਊ ਕਰ ਲਈਏ।
ਬਿਲਕੁਲ ਜੀ।
ਉਹਦੇ ਤੇ ਮੇਰੇ ਖਿਆਲ ਮੁਤਾਬਕ ਇੱਕ ਵੀਡੀਓ ਬਣਾ ਦਿੱਤੀ ਮਨਿੰਦਰਜੀਤ ਨੇ।
ਮਨਿੰਦਰ ਜੀ, ਬਿਲਕੁਲ ਜੀ। ਲੋਕ ਵਾਚ
ਮਨਿੰਦਰਜੀਤ ਸਿੱਧੂ ਨੇ ਜਦੋਂ ਲੋਕ ਆਵਾਜ਼ ਵਾਲੇ ਨੇ ਵੀਡੀਓ ਬਣਾਤੀ ਤੇ ਨਾਲ ਦੀ ਨਾਲ ਹੀ ਉਹਦੇ ਤੇ ਪ੍ਰਤੀਕਰਮ ਉਸ ਤੇ ਵੀ ਆਉਣੇ ਸ਼ੁਰੂ ਹੋ ਗਏ ਤੇ ਸਰਕਾਰ ਵਾਲੇ ਪਾਸੋਂ ਫਿਰ ਸਖਤ ਪ੍ਰਤੀਕਰਮ ਹੋ ਗਿਆ।
ਆਉਣੇ ਸ਼ੁਰੂ ਹੋ ਗਏ।
ਸਰਕਾਰ ਨੇ ਕੀ ਕੀਤਾ, ਸਰਕਾਰ ਨੇ ਉਹਦੇ ਤੇ ਇੱਕ ਕੇਸ ਰਜਿਸਟਰ ਕਰਤਾ।
ਬਿਲਕੁਲ ਜੀ।
ਉਹ ਕੇਸ ਜਿਹੜਾ ਰਜਿਸਟਰ ਕੀਤਾ, ਉਹਦੇ ਵਿੱਚ ਮਾਨਕ ਗੋਇਲ ਵੀ ਆ ਗਿਆ, ਉਹਦੇ ਵਿੱਚ ਮਨਿੰਦਰਜੀਤ ਵੀ ਆ ਗਿਆ, ਉਹਦੇ ਵਿੱਚ ਮਿੰਟੂ ਗਰੂਸਰੀਆ ਵੀ ਆ ਗਿਆ ਤੇ ਇੱਕ ਮੁੰਡਾ ਹੋਰ ਆਪਣਾ ਮਨਦੀਪ ਮੱਕੜ, ਉਹ ਵੀ ਇਸ ਜ਼ਿਲ੍ਹੇ ਦਾ ਹੀ ਹੈ, ਉਹਨੇ ਵੀ ਉਹਨੂੰ ਜਿਹੜਾ ਕਰਤਾ ਸੀ, ਉਹਦੇ ਤੇ ਵੀ ਉਹਦਾ ਨਾਂ ਆ ਗਿਆ।
ਮਨਦੀਪ ਮੱਕੜ, ਬਿਲਕੁਲ ਜੀ।
ਇੱਕ ਅੱਜ ਹੋਰ ਬੰਦਾ ਮਿਲਿਆ ਇੱਥੇ ਜਿਹਦਾ ਨਾਂ ਗੁਰਲਾਲ ਸਿੰਘ ਮਾਨ ਹੈ।
ਮਾਨ ਹੈ,
ਉਹ ਜਿਹੜੀ ਹੈਗੀ ਹੈ ਅੰਮ੍ਰਿਤਸਰ ਦੇ ਵਿੱਚੋਂ ਰਮਦਾਸ ਕੰਸਟੀਚਿਊਂਸੀ, ਉੱਥੋਂ ਆਇਆ ਸੀ।
ਅੰਮ੍ਰਿਤਸਰ ਵੱਲ ਦੱਸ ਜੀ ਜੀ।
ਉਹਨੇ ਮੈਨੂੰ ਦੱਸਿਆ, ਕਹਿੰਦਾ ਯਾਰ ਮੈਂ ਤਾਂ ਜਿਹੜਾ ਭਵੱਕੜ ਸੀ 2014 ਦਾ ਭਵੱਕੜ ਸੀ ਮੈਂ, ਗੁਰਲਾਲ ਮਾਨ, ਕਹਿੰਦਾ ਮੈਂ ਤਾਂ ਅੱਗ ਤੇ ਮੱਚਦਾ ਫਿਰਦਾ ਸੀ, ਮੈਂ ਇੰਨਾ ਕੰਮ ਕੀਤਾ, ਕਹਿੰਦਾ ਯਾਰ ਮੇਰਾ ਵੀ ਪਤਾ, ਕਹਿੰਦਾ 2014 ਤੁਸੀਂ।
ਹਾਂ ਬਿਲਕੁਲ ਜੀ, ਮੱਚਦਾ ਫਿਰ ਵਿੱਚ
ਅਗਲੀ ਗੱਲ ਉਹਨੇ ਦੱਸੀ, ਕਹਿੰਦੇ ਜਿਹੜੇ ਦੋ ਬੰਦੇ ਹੋਰ ਆ ਮੇਰੇ ਸਾਥੀ, ਮੈਂ ਉਹਨੂੰ ਪੁੱਛਿਆ ਵੀ ਹੋਰ ਕਿਹੜੇ ਕਿਹੜੇ ਆ?
ਜੀ।
ਦੋ ਮੇਰੇ ਸਾਥੀ ਹੋਰ ਆ, ਉਹਨਾਂ ਦੇ ਵਿੱਚ ਇੱਕ ਨਿਊਜ਼ੀਲੈਂਡ ਬੈਠਾ ਤੇ ਇੱਕ ਕੈਨੇਡਾ ਬੈਠਾ।
ਅੱਛਾ, ਉਹ ਵੀ ਲਪੇਟ ਤੇ ਜੀ ਨਾਲੇ।
ਉਹ ਵੀ ਲਪੇਟਦੇ, ਉਹਨਾਂ ਨੇ ਉੱਥੋਂ ਪਾਈਆਂ ਹੋਣਗੀਆਂ ਨਾ, ਉਹਨਾਂ ਨੇ ਉੱਥੋਂ ਸ਼ੇਅਰ ਕੀਤੇ ਹੋਣਗੇ, ਮੇਰੇ ਖਿਆਲ ਮੁਤਾਬਕ ਹੋਣਗੇ ਉਹ ਵੀ ਨਿੱਕੇ ਨਿੱਕੇ ਭਵੱਕੜੀ, ਠੀਕ ਹੈ ਨਾ, ਬਾਹਲੇ ਵੱਡੇ ਭਵੱਕੜ ਤਾਂ ਨਹੀਂ ਹੋਣੇ, ਤੇ ਮੂੰਹ ਭਾਈ ਵੱਡੇ ਵੀ ਹੋ ਸਕਦੇ ਜਿਹੜੇ ਬਾਹਰ ਬੈਠ ਕੇ ਵੀ ਪਾਈ ਵੀ।
ਅੱਛਾ, ਉੱਥੋਂ ਪਾਈਆਂ ਜੀ। ਉਹ ਬਿਲਕੁਲ ਜੀ ਜੀ। ਵੱਡੇ ਵੀ ਹੋ ਸਕਦੇ, ਬਿਲਕੁਲ ਬਾਹਰ ਬੈਠ ਕੇ ਕਰੀਏ, ਬਿਲਕੁਲ ਜੀ
ਹਾਂ ਚਲੋ ਉਹ ਬਾਅਦ ਇਹਨਾਂ ਦੇ ਕੇਸ ਰਜਿਸਟਰ ਹੋ ਗਿਆ। ਹੁਣ ਜਿਹੜਾ ਕੇਸ ਰਜਿਸਟਰ ਹੋਇਆ, ਧਾਰਾਵਾਂ 'ਚ ਵੱਖ-ਵੱਖ ਲਾਈਆਂ। ਉਹਨਾਂ ਧਾਰਾਵਾਂ ਦਾ ਮਕਸਦ ਇਹ ਜੋ ਮਤਲਬ ਕੀ ਨਿਕਲਦਾ ਵੀ ਇਹ ਧਾਰਾਵਾਂ ਕਿਉਂ, ਤੇ ਕਹਿੰਦੇ ਵੀ ਇਹਨਾਂ ਲੋਕਾਂ ਨੇ ਜਿਹੜੀ ਆਹ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ, ਇਹਦੇ ਨਾਲ ਸਮਾਜ ਦੇ ਵਿੱਚ ਜਿਹੜੀ ਹੈਗੀ ਹੈ ਬੇਚੈਨੀ ਪੈਦਾ ਹੋ ਸਕਦੀ।
ਜੀ। ਪੈਦਾ ਹੋ ਗਈ
ਇਹਨਾਂ ਨੇ ਗਲਤ ਇਨਫੋਰਮੇਸ਼ਨ, ਗਲਤ ਸੂਚਨਾ ਇਹਨਾਂ ਨੇ ਜਿਹੜੀ ਹੈਗੀ ਆ ਉਹ ਪ੍ਰੋਵਾਈਡ ਕੀਤੀ ਹੈ। ਗਲਤ ਸੂਚਨਾ ਫੈਲਾਉਣ ਦੇ ਨਾਲ ਅਫਵਾਹਾਂ ਫੈਲਾਈਆਂ, ਇਹ ਅਫਵਾਹਾਂ ਦੇ ਨਾਲ ਜਿਹੜੀ ਹੈਗੀ ਸਮਾਜ ਦੇ ਵਿੱਚ ਬੇਚੈਨੀ ਪੈਦਾ ਹੋ ਸਕਦੀ ਤੇ ਸਮਾਜ ਦਾ ਨੁਕਸਾਨ ਹੋ ਸਕਦਾ।
ਜੀ ਜੀ।
ਲਓ ਜੀ, FIR ਹੋ ਗਈ। FIR ਨੂੰ ਕਈ ਦਿਨ ਤਾਂ ਮਤਲਬ ਹੈ ਵੀ ਦਬਾ ਕੇ ਰੱਖਿਆ, ਕਿਸੇ ਨੂੰ ਦੱਸਿਆ ਨਹੀਂ।
ਦੱਬੀ ਰੱਖਿਆ ਇਹਨਾਂ ਨੇ
ਔਰ ਇਹ FIR ਲੁਧਿਆਣੇ ਹੋਈ ਸੀ ਸਾਈਬਰ ਕ੍ਰਾਈਮ ਦੇ ਵਿੱਚ।
ਜੀ।
ਫਿਰ ਕੀ ਹੋਇਆ, ਫਿਰ ਹੌਲੀ ਹੌਲੀ ਕਿਤੇ ਮਾੜੀ ਮੋਟੀ ਹਵਾ ਨਿਕਲਦੇ ਨਿਕਲਦੇ ਪੁਲਿਸ ਦੇ ਵਿੱਚੋਂ ਨਿਕਲ ਜਾਂਦੀ ਹੈ, ਨਿਕਲਦੀ ਹੈ।
ਨਿਕਲ ਜਾਂਦੀ,
ਉਹਦੇ ਤੇ ਫਿਰ ਇਹਨਾਂ ਨੇ ਇਨਫੋਰਮੇਸ਼ਨ ਲਈ ਤੇ ਮਾਨਕ ਗੋਇਲ ਨੇ ਇਨਫੋਰਮੇਸ਼ਨ ਹਾਸਲ ਕਰ ਲਈ ਵੀ ਆਹ FIR ਹੋਈ ਪਈ ਹੈ।
ਬਿਲਕੁਲ ਜੀ।
ਦਸੰਬਰ ਦੇ ਮਹੀਨੇ ਉਹ FIR ਜਨਤਕ ਹੋ ਗਈ ਤੇ ਦਸੰਬਰ ਦੇ ਮਹੀਨੇ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋ ਗਿਆ ਤੇ ਉਹਦੇ ਨਾਲ ਦੀ ਨਾਲ ਸਾਰੇ ਲੋਕ ਇੱਥੇ ਇਕੱਠੇ ਹੋ ਗਏ।
ਜਨਤਕ ਹੋ ਗਈ,
ਕੋਈ ਸੈਂਟਰ ਬਠਿੰਡਾ ਪੈਂਦਾ, ਆਪਣੀ ਕਲੱਬ ਦੇ ਵਿੱਚ ਆ ਗਏ।
ਬਿਲਕੁਲ ਜੀ।
ਆ ਕੇ ਇਹਨਾਂ ਨੇ ਕਲੱਬ ਦੇ ਵਿੱਚ ਕਹਿੰਦੇ ਜੀ ਕਹਾਣੀ ਆਊਗੀ, ਹੁਣ ਇਹਦਾ ਕੀ ਕਰੀਏ?
ਤਾਂ ਇਹਨਾਂ ਨੇ ਪਹਿਲੀ ਸੱਟੇ ਕਹਿੰਦੇ ਜੀ ਹੁਣ ਅਸੀਂ ਤਾਂ ਨਾ ਟਾਂਡਿਆਂ ਵਾਲੀ ਜਾਂ ਭਾਂਡਿਆਂ ਵਾਲੀ ਦੋਨਾਂ ਚੋਂ ਇੱਕੋ ਰਹੂ।
ਇੱਕੋ ਹੀ ਕੰਮ ਕਰਾਂਗੇ।
ਹਾਂ, ਹੁਣ ਵਾਰੀ ਵਾਰੀ ਕਹਿੰਦੇ ਕਿੱਧਰ ਜਾਂਦੇ ਰਹੀਏ ਜਾ ਕੇ ਵੀ ਰੋਜ਼ ਜ਼ਮਾਨਤਾਂ ਨੂੰ ਕਰੀਏ, ਤਿਮਕਾ ਕਰੀਏ, ਅਮਕਾ ਕਰੀਏ, ਅੰਦੋਲਨ ਕਰਦੇ ਅਸੀਂ ਤਾਂ ਜ਼ਮਾਨਤ ਨਹੀਂ ਕਰਾਉਂਦੇ।
ਬਿਲਕੁਲ ਜੀ, ਬਿਲਕੁਲ ਜੀ,
ਉਹ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਅੰਦੋਲਨ ਵਾਲੇ ਰਸਤੇ ਤੇ ਚਲੋ ਪੈਣਾ, ਉਹ ਤੁਹਾਡਾ ਇੱਕ ਡੈਮੋਕ੍ਰੈਟਿਕ ਰਾਈਟ ਹੈ, ਜਮਹੂਰੀ ਹੱਕ ਅੰਦੋਲਨ ਕਰ ਸਕਦੇ ਹੋ ਤੁਸੀਂ, ਭਾਰਤੀ ਸੰਵਿਧਾਨ ਤੁਹਾਨੂੰ ਇਜਾਜ਼ਤ ਦਿੰਦਾ।
ਬਿਲਕੁਲ ਜੀ, ਜੀ
ਪਰ ਇੱਕ ਗੱਲ ਹੋਰ ਹੈ, ਇਹਦੇ ਬਾਰੇ ਇਹ ਸੋਚ ਲਓ, ਜੇ ਜ਼ਮਾਨਤ ਨਹੀਂ ਕਰਾਉਣੀ ਨਾ ਕਰਾਓ, ਜਿਹੜੀ ਆਪਾਂ ਨੂੰ ਅਦਾਲਤ ਦੇ ਵਿੱਚ ਕੋਈ ਰਿਲੀਫ ਮਿਲ ਸਕਦੀ, ਆਪਾਂ ਅਦਾਲਤ ਤੋਂ ਤੁਸੀਂ ਇਹ ਤਾਂ ਮੰਗ ਕਰ ਸਕਦੇ ਹੋ ਨਾ ਕਿ ਇਹ ਮੁਕੱਦਮਾ ਗਲਤ ਹੈ, ਇਹ ਮੁਕੱਦਮਾ ਗਲਤ ਹੈ ਤੇ ਇਸ ਮੁਕੱਦਮੇ ਨੂੰ ਕੁਐਸ਼ ਕੀਤਾ ਜਾਵੇ।
ਜੀ, ਗਲਤ ਹੋਇਆ, ਝੂਠਾ ਹੋਇਆ ਕੋਈ, ਬਿਲਕੁਲ ਜੀ,
ਮਤਲਬ ਆਪਾਂ ਅਦਾਲਤੀ ਭਾਸ਼ਾ 'ਚ ਇਹਨੂੰ ਕੁਐਸ਼ ਕਵਾਂਗੇ, ਵੈਸੇ ਵੀ ਇਸ ਮੁਕੱਦਮੇ ਨੂੰ ਖਤਮ ਕੀਤਾ ਜਾਵੇ, ਰੱਦ ਕੀਤਾ ਜਾਵੇ।
ਖਤਮ ਕੀਤਾ ਜਾਵੇ, ਰੱਦ ਕੀਤਾ ਜਾਵੇ।
ਉਹ ਇਹਦੇ ਠੀਕ ਹੈ। ਚਲੋ ਮਾਨਕ ਗੋਇਲ ਦੇ ਰਿਲੇਸ਼ਨ ਹੈਗੇ ਕੁਝ ਵਕੀਲਾਂ ਦੇ ਨਾਲ, ਉਹਨਾਂ ਨੇ ਇੱਥੋਂ ਫੋਨ ਕਰ ਲਿਆ।
ਠੀਕ ਹੈ ਜੀ, ਜੀ
ਫੋਨ ਕਰਕੇ RS Bains ਸਾਹਿਬ ਦੇ ਬੜੇ ਸੀਨੀਅਰ ਵਕੀਲ ਆ, ਉਹ ਕਹਿੰਦੇ ਵੀ ਲਿਆਓ ਤੁਸੀਂ ਵਕਾਲਤਨਾਮਾ ਸਾਈਨ ਕਰਕੇ ਭੇਜੋ, ਤੇ ਨਾਲ ਜਿਹੜੇ ਹੈਗੇ ਆ ਉਹਨਾਂ ਨੇ ਆਪਣਾ ਵਕਾਲਤਨਾਮਾ ਇਹਨਾਂ ਦੇ ਕੋਲੇ ਸੀਗੇ ਸੀ, ਉਹਨਾਂ ਨੇ ਕਿਹਾ ਵੀ ਤੁਸੀਂ ਇਹਨੂੰ ਸਾਈਨ ਕਰਵਾਓ, ਸਾਈਨ ਕਰਵਾ ਕੇ ਮੇਰੇ ਕੋਲ ਭੇਜ ਦਿਓ ਤੇ ਆਪਾਂ ਪਾ ਲੈਂਦੇ।
ਜੀ,
ਉਦੋਂ ਮਤਲਬ ਜਿਹੜੀਆਂ ਛੁੱਟੀਆਂ ਹੁੰਦੀਆਂ ਆਪਣੀਆਂ ਦਸੰਬਰ ਮਹੀਨੇ, ਉਹ ਉਹਨਾਂ ਨੇ ਪਟੀਸ਼ਨ ਪਾਤੀ।
ਦਸੰਬਰ
ਫਿਰ ਪਟੀਸ਼ਨ ਉਹ ਜਦੋਂ ਉਹ ਕੋਰਟ ਖੁੱਲ੍ਹ ਗਈ ਤੇ ਪਟੀਸ਼ਨ ਲੱਗ ਗਈ।
ਜੀ
ਪਹਿਲੀ ਪੇਸ਼ੀ ਦੇ ਉੱਤੇ ਮਾਣਯੋਗ ਅਦਾਲਤ ਨੇ ਉਹਦੇ ਤੇ ਜਿਹੜੀ ਹੈਗੀ ਹੈ ਪ੍ਰੋਸੀਡਿੰਗ ਸਟੇ ਕਰਤੀ ਕਿ ਤੁਸੀਂ ਅੱਗੇ ਨਹੀਂ ਕੋਈ ਕਾਰਵਾਈ ਕਰ ਸਕਦੇ।
ਕਰਤੀ ਹੈ, ਬਿਲਕੁਲ
ਬੜੀਆਂ ਤਿੱਖੀਆਂ ਟਿੱਪਣੀਆਂ ਕੀਤੀਆਂ।
ਜੀ
ਫਿਰ ਦੂਜੀ ਪੇਸ਼ੀ ਆ ਗਈ, ਦੂਜੀ ਪੇਸ਼ੀ ਦੇ ਉੱਤੇ ਵੀ ਉਹਨਾਂ ਨੇ ਬੜਾ ਜ਼ੋਰ ਲਾਇਆ ਸਰਕਾਰੀ ਵਕੀਲ ਨੇ ਕਿ ਸ਼੍ਰੀਮਾਨ ਜੀ ਐਂ ਕਰਕੇ ਤੁਸੀਂ ਜੱਜ ਸਾਹਿਬ ਨੂੰ ਕਹਿ ਕੇ ਜੀ ਇਹਨੂੰ ਖੋਲ ਦਿਓ, ਤੁਸੀਂ ਜਿਹੜੀ ਇਹ ਲਾਈ ਵੀ ਹੈ ਬੰਦਸ਼ ਲਾਈ ਹੈ।
ਜੀ ਜੀ
ਉਹ ਕਹਿੰਦੇ ਨਹੀਂ ਇਹ ਕੰਟੀਨਿਊ ਹੈ।
ਜੀ,
ਇਹ ਉਹਨਾਂ ਨੇ ਅਗਲੀ ਪੇਸ਼ੀ ਤੱਕ ਫਿਰ ਕੰਟੀਨਿਊ ਕਰਤੀ, ਇਹ ਮੁੱਕ ਗਿਆ ਕੰਮ।
ਠੀਕ ਹੈ ਜੀ, ਮੁੱਕ ਗਿਆ
ਉਹ ਤੋਂ ਬਾਅਦ ਫਿਰ ਇਹ ਗੱਲ ਕਰ ਲਿਆ ਵੀ ਇਹਦੇ ਖਿਲਾਫ ਜਨਤਾ ਦੀ ਕਚਹਿਰੀ 'ਚ ਵੀ ਜਾਇਆ ਜਾਵੇ, ਜਨਤਾ ਕੋਲੇ ਦੱਸਿਆ ਜਾਵੇ, ਜਨਤਾ ਨੂੰ ਪੁੱਛਿਆ ਜਾਵੇ ਕਿ ਦੱਸੋ ਕੀ ਕਰੀਏ।
ਕਿ ਜਾਵੇ, ਬਿਲਕੁਲ ਜਾਣਾ ਚਾਹੀਦਾ ਜੀ।
ਇਹਦੇ ਤੇ ਜਿਹੜੀ ਹੈਗੀ ਇੱਕ ਫੈਸਲਾ ਕੀਤਾ ਵੀ ਅੱਜ ਜਿਹੜੀ ਹੈਗੀ ਹੈ ਤੁਹਾਨੂੰ ਪਤਾ 24 ਤਾਰੀਖ ਹੈ, ਵੀ 24 ਜਿਹੜੀ ਹੈਗੀ ਹੈ ਜਨਵਰੀ ਨੂੰ ਬਠਿੰਡਾ ਜਿਹੜਾ ਹੈਗਾ ਸੈਂਟਰ ਹੈ।
24 ਤਰੀਕ ਜਨਵਰੀ ਨੂੰ
ਬਠਿੰਡੇ ਨੂੰ ਦਾ ਮਹੱਤਵ ਇਸ ਕਰਕੇ ਹੈ ਕਿ ਬਠਿੰਡਾ ਇੱਕ ਕਿਸਮ ਦਾ ਪੋਲੀਟੀਕਲ ਰਾਜਧਾਨੀ ਹੈ, ਉਹ ਸਿਆਸੀ ਤੌਰ ਤੇ ਤਾਂ ਬਹੁਤ ਮਹੱਤਵ ਹੈ।
ਰਾਜਧਾਨੀ,
ਕਾਰਨ ਇਹ ਹੈ ਕਿ ਬਾਦਲਾਂ ਦਾ ਪਿੰਡ ਇਹਦੇ ਵਿੱਚ ਪੈਂਦਾ ਹੈ, ਲੰਬੀ ਹਲਕਾ ਇਹਦੇ ਵਿੱਚ ਪੈਂਦਾ ਹੋਣ ਕਰਕੇ ਉਹ ਹੈ, ਕੈਪਟਨ ਅਮਰਿੰਦਰ ਸਿੰਘ ਦਾ ਪਿੰਡ ਮਹਿਰਾਜ ਉਹ ਇਹਦੇ ਵਿੱਚ ਪੈਂਦਾ।
ਬਿਲਕੁਲ ਜੀ, ਉਹ ਇਹਦੇ ਚ ਆਉਂਦਾ ਜੀ,
ਦੂਸਰੇ ਪਾਸੇ ਜੇ ਆਪਾਂ ਮਾਨਸਾ ਦੇਖੀਏ ਤੇ ਸਾਡਾ ਤਲਵੰਡੀ ਸਾਬੋ ਤੋਂ ਲੈ ਕੇ ਮਾਨਸਾ, ਰਾਮਪੁਰਾ ਫੂਲ ਹਲਕਾ ਇਹ ਆ ਗਿਆ, ਇਹ ਆ ਗਿਆ ਮਾਲਵੇ ਦਾ ਜਿਹੜਾ ਇਹ ਜਿਹੜਾ ਹੈਗਾ ਇੱਥੇ ਜਿਹੜੀ ਹੈ ਜਿਹੜੀ ਪ੍ਰੋਗਰੈਸਿਵ ਮੂਵਮੈਂਟ ਹੈ ਉਹਦਾ ਬੜਾ ਵੱਡਾ ਆਧਾਰ ਹੈ।
ਮਾਲਵੇ ਦਾ ਦਿਲ ਹੈ ਜੀ। ਜੀ
ਉਹ ਕਹਿੰਦੇ ਜੀ ਫਿਰ ਬਠਿੰਡੇ ਕਰਾਂਗੇ ਅਸੀਂ ਤਾਂ।
ਬਠਿੰਡੇ
ਚਲੋ ਬਠਿੰਡੇ ਦਾ ਫੈਸਲਾ ਹੋ ਗਿਆ, ਇੱਕ ਸੱਦਾ ਦਿੱਤਾ, ਸਿੰਪਲ ਸੱਦਾ ਦਿੱਤਾ ਵੀ ਆਓ ਜੀ।
ਜੀ ਜੀ,
ਔਰ ਉਹਦੇ ਵਿੱਚ ਉਹਨਾਂ ਨੇ ਵੱਖ-ਵੱਖ ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ, ਵਿਦਿਆਰਥੀ ਜਥੇਬੰਦੀਆਂ ਨੂੰ, ਨੌਜਵਾਨ ਜਥੇਬੰਦੀਆਂ ਨੂੰ ਵੀ ਸੱਦਾ ਦਿੱਤਾ ਵੀ ਭਾਈ ਇਹ ਤੁਸੀਂ ਆਓ।
ਸਾਰੀਆਂ ਜਥੇਬੰਦੀਆਂ ਨੂੰ ਬਿਲਕੁਲ
ਆਪੋ ਆਪਣੀਆਂ ਜਥੇਬੰਦੀਆਂ ਨੇ ਜਦੋਂ ਦੇਖਿਆ ਵੀ ਇਹ ਇਸ ਤਰ੍ਹਾਂ ਜੇ ਮੀਡੀਆ ਦੇ ਉੱਤੇ ਇਸ ਤਰ੍ਹਾਂ ਹੱਲੇ ਹੋਣ ਲੱਗ ਪਏ ਤਾਂ ਇਹਦਾ ਮਤਲਬ ਕੱਲ੍ਹ ਨੂੰ ਫਿਰ ਸਾਡੇ ਤੇ ਵੀ ਆਓ।
ਹੱਲੇ ਹੋਣ ਲੱਗ ਗਏ, ਸਾਡੇ ਤੇ ਵੀ ਹੋਊਗਾ, ਬਿਲਕੁਲ ਜੀ।
ਤਾਂ ਇਹ ਬਿਹਤਰ ਇਹ ਹੈ ਕਿ ਆਪਾਂ ਇਸ ਪ੍ਰੋਟੈਸਟ ਦੇ ਵਿੱਚ ਭਾਗ ਲਈਏ, ਤੇ ਉਹਨਾਂ ਨੇ ਭਾਗ ਲਿਆ। ਜਿਹੜਾ ਭਾਗ ਲਿਆ, ਜਿਹੜਾ ਜਿੰਨਾ ਮਤਲਬ ਅਸੈਸ ਕੀਤਾ ਸੀ ਕਿ ਇੰਨਾ ਕੁ ਇਕੱਠ ਹੋ ਜੂ, ਲਗਭਗ 5000 ਦੇ ਇਕੱਠ ਦਾ ਜਿਹੜਾ ਹੈਗਾ ਉਹ ਟੈਂਟ ਵਗੈਰਾ ਲਾਏ ਹੋਏ ਸੀ। ਟੈਂਟ ਨਹੀਂ ਲਾਏ, ਮਤਲਬ ਤਪੜੀ ਵਿਛਾਏ, ਪੰਜਾਬੀ ਚ ਕਹਾਂਗੇ ਤਪੜੀ ਵਿਛਾਏ, ਜਿਹਨਾਂ ਨੂੰ ਲੋਕ ਮੈਟ ਕਹਿੰਦੇ, ਆਪਾਂ ਕਹਿੰਦੇ ਤੱਪੜ ਵਿਛਾਏ।
ਦਰੀਆਂ ਵਗੈਰਾ ਜਾਂ ਆਪਾਂ ਬੈਠਣ ਵਾਸਤੇ ਬਣਾਇਆ ਸੀ ਤਪੜੀ ਵੀ, ਬਿਲਕੁਲ ਬਿਲਕੁਲ ਜੀ,
ਉਹਨਾਂ ਨੇ ਤੱਪੜ ਵਿਛਾ ਲਏ ਤੇ ਤੱਪੜਾਂ ਦੇ ਉੱਤੇ ਲੋਕ ਆ ਗਏ।
ਚਲੋ ਜੀ, ਚਾਹ ਪਾਣੀ ਦਾ ਇੰਤਜ਼ਾਮ ਵੀ ਹੋ ਗਿਆ, ਲੰਗਰ ਪਾਣੀ ਦਾ ਵੀ ਇੰਤਜ਼ਾਮ ਹੋ ਗਿਆ। ਲੰਗਰ ਪਾਣੀ ਜਿਹੜੀ ਹੈ, ਕੋਈ ਆਪਾਂ ਕਹਿ ਦਈਏ ਵੀ ਉਹਨਾਂ ਨੇ ਕੋਈ ਇਹ ਨਹੀਂ ਕੀਤੀ, ਫੰਡ ਆਪਦੇ ਕੋਲੇ ਸੀ। ਇੱਕ ਗੁਰੂ ਘਰ ਦੇ ਵਿੱਚ ਉਹਨਾਂ ਨੇ ਦੇਤੇ ਵੀ ਆਹ ਲਓ ਜੀ, ਸਾਥੋਂ ਰਾਸ਼ਨ ਲੈ ਲਓ ਤੇ ਸਾਨੂੰ ਕਰ ਦਿਓ।
ਹਾਂ ਬਿਲਕੁਲ ਜੀ। ਔਰ ਰਾਸ਼ਨ ਸਾਨੂੰ ਲੰਗਰ ਚਾਹੀਦਾ।
ਗੁਰੂ ਘਰ ਦੇ ਵਿੱਚ ਤੁਹਾਨੂੰ ਪਤਾ ਗੁਰੂ ਦਾ ਲੰਗਰ ਚੱਲਦਾ ਚੱਲਦਾ, ਉਹ ਕਹਿੰਦੇ ਜੀ ਕੋਈ ਬਣਾ ਦੇਵੇ।
ਆ ਉਹ ਤਾਂ ਵੈਸੇ ਹੀ ਆਪਣੇ ਹਾਂਜੀ ਹਾਂਜੀ।
ਹਾਂ, ਉਹਨਾਂ ਨੇ ਜੀ ਉਹ ਲੰਗਰ ਬਣਾਤਾ ਤੇ ਲੰਗਰ ਹੋਇਆ। ਜਿਹੜਾ ਇਕੱਠ ਹੋਇਆ ਪਰਵਿੰਦਰ, ਇਕੱਠ ਬੜਾ ਜ਼ਬਰਦਸਤ ਇੰਨਾ ਇਕੱਠ।
ਕਿੰਨਾ ਕੁ ਇਕੱਠ ਸੀਗਾ ਜੀ, ਕਿੰਨੇ ਕੁ ਲੋਕ ਕਿੱਥੋਂ ਕਿੱਥੋਂ ਪਹੁੰਚੇ ਹੋਏ ਸੀ?
ਦੇਖੋ, ਗੱਲ ਇਹ ਹੈ ਵੀ ਕਿਉਂਕਿ ਇਕੱਠ ਦੀ ਗੱਲ ਇਹ ਹੈ, ਜੇ ਉਹਨੂੰ ਆਪਾਂ ਗਿਣਤੀ ਲਾਈਏ, ਗਿਣਤੀ ਤਾਂ ਲੱਗ ਨਹੀਂ ਸਕਦਾ। ਇਹ ਹੈ ਕਿ ਮੋਰ ਦੈਨ 5000, 5000 ਤੋਂ ਵੱਧ ਇਕੱਠ ਸੀ ਜਿਹੜਾ ਉੱਥੇ ਬੈਠਾ ਸੀ।
ਜੀ ਜੀ। ਬੈਠਾ ਸੀ ਜਿਹੜਾ ਤੁਰਿਆ ਫਿਰਦਾ,
ਤੇ ਜਿਹੜਾ ਲੰਗਰ ਵਾਲੇ ਪਾਸੇ ਆਈਏ ਆਪਾਂ, ਜਿੱਥੇ ਲੰਗਰ ਲੱਗਿਆ ਸੀ, ਓਨੇ ਕੁ ਲੋਕ ਉੱਥੇ ਫਿਰਦੇ ਸੀ
ਓਨੇ ਕੁ ਇੱਧਰ ਫਿਰਦੇ ਸੀਗੇ ਜੀ, ਮਤਲਬ ਬਾਹਰਲੇ ਪਾਸੇ ਜੀ।
ਬਾਹਰ ਬਾਹਰਲੇ ਪਾਸੇ।
ਜੀ
ਦੂਜੀ ਗੱਲ ਇਹ ਹੈ ਕਿ ਜਦੋਂ ਅਜੇ ਚੱਲ ਹੀ ਰਹੀ ਸੀ ਆਪਣਾ ਕੀ ਹੈ, ਖਾਤਮੇ ਵੱਲ ਨੂੰ ਵੱਧ ਰਿਹਾ ਸੀਗਾ ਜਲਸਾ, ਉਸ ਵੇਲੇ ਵੀ ਲੋਕ ਆ ਰਹੇ ਸੀ।
ਜੀ। ਜਲਸਾ ਆ ਰਹੇ ਸੀ
ਜਿਹੜੇ ਲੋਕ ਆਏ, ਹੁਣ ਤੁਸੀਂ ਦੇਖੋ ਵੀ ਇਹਦੇ ਵਿੱਚ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਉਹ ਆਏ, ਜਿਹੜੇ ਹੈਗੇ ਡੱਲੇਵਾਲ ਸਾਹਿਬ ਆਏ, ਉਗਰਾਹਾਂ, ਦੂਜੇ ਤੁਹਾਡੇ ਕਿਰਤੀ ਕਿਸਾਨ ਯੂਨੀਅਨ ਵਾਲੇ ਆਏ, ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਉਹਨਾਂ ਨੇ ਭਾਸ਼ਣ ਕੀਤਾ।
ਜੀ, ਡੱਲੇ ਵਾਲੇ ਸਾਹਿਬ, ਬਿਲਕੁਲ ਜੀ। ਜੀ
ਇਸੇ ਤਰੀਕੇ ਆਪਾਂ ਦੇਖੀਏ ਤਾਂ ਹੋਰ ਵੀ ਬਹੁਤ ਸਾਰੇ ਵੱਖ-ਵੱਖ ਜਥੇਬੰਦੀਆਂ ਦੇ, ਮਜ਼ਦੂਰਾਂ ਕਿਸਾਨਾਂ ਦੇ ਆਏ। ਤੇ ਜਿੱਥੋਂ ਤੱਕ ਪੱਤਰਕਾਰ ਭਾਈਚਾਰੇ ਦਾ ਸੰਬੰਧ ਹੈ, ਮੇਰੇ ਖਿਆਲ ਮੁਤਾਬਕ ਪੱਤਰਕਾਰ ਭਾਈਚਾਰਾ ਤਾਂ ਮਲੇਰਕੋਟਲਾ, ਧੂਰੀ, ਸੰਗਰੂਰ, ਤੁਹਾਡਾ ਬਰਨਾਲਾ, ਰਾਮਪੁਰਾ, ਇਧਰਲੇ ਪਾਸੇ ਫਰੀਦਕੋਟ, ਮੋਗਾ, ਇਧਰ ਆਪਾਂ
ਜੀ ਜੀ, ਬਰਨਾਲਾ, ਮਤਲਬ ਮਾਲਵਾ ਸਾਰਾ ਹੀ ਆਇਆ ਹੋਇਆ ਸੀਗਾ।
ਮੁਕਤਸਰ, ਜਿਹਨੂੰ ਆਪਾਂ ਦੱਖਣੀ ਪੰਜਾਬ ਕਹਿ ਸਕਦੇ, ਦੱਖਣੀ ਪੰਜਾਬ ਦਾ, ਦੱਖਣੀ ਮਾਲਵੇ ਦਾ ਜਿਹੜਾ ਹੈਗਾ ਪੂਰਾ ਮਤਲਬ ਜਿਹੜਾ ਹੈ ਇਕੱਠ ਸੀ।
ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ।
ਉਸ ਇਕੱਠ ਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਤਕਰੀਰਾਂ ਦੇਖੀਆਂ, ਤਕਰੀਰਾਂ ਬੜੀਆਂ ਬੈਲੈਂਸ, ਸਰਕਾਰ ਦੀ ਨੁਕਤਾਚੀਨੀ ਕੀਤੀ, ਲੇਕਿਨ ਹਰ ਇੱਕ ਨੇ ਇਹ ਗੱਲ ਕਹੀ ਕਿ ਇਹ ਜਿਹੜਾ ਹੈਗਾ ਲੋਕਤੰਤਰ ਨੂੰ ਬਚਾਉਣ ਵਾਸਤੇ ਮੀਡੀਆ ਨੂੰ ਜਿਉਂਦਾ ਰੱਖਣਾ ਜ਼ਰੂਰੀ ਹੈ।
ਜੀ ਜੀ।
ਗੱਲ ਬਲੌਗਰਾਂ ਦੀ ਆ ਗਈ ਵੀ ਇਹ ਤਾਂ ਜੀ ਇਹਨਾਂ ਕੋਲ ਪੀ ਕਾਰਡ ਹੈ ਨਹੀਂ ਜੀ, ਇਹਨਾਂ ਕੋਲ ਐਕਰੀਡੇਸ਼ਨ ਕਾਰਡ ਹੈ ਨਹੀਂ।
ਜੀ।
ਮੈਨੂੰ ਰਜਿੰਦਰਦੀਪ ਸਿੰਘ ਵਾਲੇ ਦੀ ਗੱਲ ਬੜੀ ਵਧੀਆ ਲੱਗੀ।
ਜੀ।
ਉਹ ਕਹਿੰਦਾ ਵੀ ਜਿਹੜੇ ਸਰਦਾਰ ਕਰਤਾਰ ਸਿੰਘ ਸਰਾਭਾ ਸੀ, ਸ਼ਹੀਦ ਆਜ਼ਮ ਸਰਦਾਰ ਕਰਤਾਰ ਸਿੰਘ ਸਰਾਭਾ, ਉਹ ਤਾਂ ਮਕੈਨੀਕਲ ਇੰਜੀਨੀਅਰਿੰਗ ਕਰ ਰਿਹਾ ਸੀ ਬਰਕਲੇ ਯੂਨੀਵਰਸਿਟੀ 'ਚ।
ਬਿਲਕੁਲ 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 ਜੀ।
ਠੀਕ ਹੈ, 19 ਸਾਲ ਦੀ ਉਮਰ ਤੋਂ ਪਹਿਲਾਂ ਉਹਨੇ ਕਹਿੰਦੇ ਬੰਦਾ ਉਹ ਨਾਲ ਦੀ ਨਾਲ ਹੀ ਇੱਧਰ ਆ ਗਿਆ।
ਜੀ।
ਉਹ ਮਤਲਬ ਜਿਹੜਾ ਸੀ ਆਪਣਾ ਗਦਰ ਅਖਬਾਰ, ਗਦਰ, ਉਹ ਗਦਰ ਦੀ ਗੂੰਜ ਅਖਬਾਰ ਹੈ ਜਿਹੜਾ, ਉਹਨੂੰ ਆਪ ਹੀ ਮਤਲਬ ਜਿਹੜਾ ਹੈਗਾ ਕੱਢਦਾ ਹੁੰਦਾ ਸੀ, ਉਹਦੇ ਨਾਲ ਮਸ਼ੀਨ ਚਲਾਉਂਦਾ ਹੁੰਦਾ ਸੀ।
ਜੀ
ਤੇ ਫਿਰ ਉਹਨਾਂ ਨੇ ਉਹਦੀ ਕਵਿਤਾ ਦਾ ਇੱਕ ਸਟੈਂਜਾ ਗਾਇਆ ਜਿਹੜੀ ਮੇਰੇ ਵੀ ਯਾਦ ਹੁੰਦੀ ਸੀ।
ਜੀ।
ਸੇਵਾ ਦੇਸ਼ ਦੀ ਜਿੰਦੜੀ ਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
ਤੇ ਸਿਖਾਲੀਆਂ ਨੇ, ਬਿਲਕੁਲ ਜੀ, ਚੱਲੀਆਂ ਨੇ, ਬਿਲਕੁਲ ਜੀ।
ਪਿਆਰੇ ਦੇਸ਼ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਮਨਾਂ ਚੋਂ ਨਾ ਭੁਲਾ ਜਾਣਾ, ਖਾਤਰ ਦੇਸ਼ ਦੀ ਲੱਗੇ ਹਾਂ ਚੜ੍ਹਨ ਫਾਂਸੀ, ਇਸੇ ਰਸਤਿਆਂ ਤੁਸੀਂ ਵੀ ਆ ਜਾਣਾ।
ਮੈਂ ਆ ਜਾਣਾ, ਬਿਲਕੁਲ ਜੀ।
ਹੁਣ 19 ਸਾਲ ਦੀ ਉਮਰ ਦੇ ਵਿੱਚ ਕਿਹੜਾ ਤੇ ਉਹ ਐਡੀਟਰ ਸੀ।
ਐਡੀਟਰ ਸੀ।
ਉਹ ਕਹਿੰਦਾ ਵੀ ਉਹਨੂੰ ਦੱਸੋ 19 ਸਾਲ ਦੇ ਐਡੀਟਰ ਦੇ ਵਿੱਚ ਉਹਨੇ ਕਿਹੜੀ PhD, ਉਹਨੇ ਪੱਤਰਕਾਰਤਾ ਕੀਤੀ, ਉਹਨੇ ਪੱਤਰਕਾਰਤਾ ਪੜ੍ਹੀ ਨਹੀਂ।
ਕੀ, ਬਿਲਕੁਲ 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 ਜੀ।
ਬਹੁਤ ਸਾਰੇ ਲੋਕ ਇੱਥੇ ਹੋਰ ਹੈ ਜਿਹਨਾਂ ਨੂੰ ਆਪਾਂ ਜਾਣਦੇ ਆ, ਜਿਹੜੇ ਨੇ ਪੱਤਰਕਾਰਤਾ ਕੀਤੀ ਹੈ, ਲੇਕਿਨ ਪੱਤਰਕਾਰਤਾ ਆਪਣੀ ਮਿਸਾਲ ਦੇ ਤੌਰ ਤੇ ਸਾਡੇ ਕੋਲ ਇੱਥੇ ਵੱਡੇ ਬੜਾ ਸੀਨੀਅਰ, ਜਿਹਨੂੰ ਆਪਾਂ ਕਹਿ ਸਕਦੇ ਹਾਂ ਸ਼੍ਰੋਮਣੀ ਪੱਤਰਕਾਰ ਸੀ, ਹੁਕਮਚੰਦ ਸ਼ਰਮਾ ਜੀ ਸੀ।
ਮਸਾਲ, ਬਿਲਕੁਲ ਜੀ। ਸ਼ਰਮਾ ਜੀ, ਬਿਲਕੁਲ ਜੀ।
ਸ਼ਰਮਾ ਜੀ ਮੈਟ੍ਰਿਕ ਪਾਸ ਸੀਗੇ।
ਬਿਲਕੁਲ।
ਉਹਨਾਂ ਨੇ ਕਿਹੜੀ ਪੱਤਰਕਾਰੀ ਕੀਤੀ, ਮੈਂ ਕਿਹੜੀ ਆਪਣਾ PhD ਕੀਤੀ ਹੈ, 10ਵਾਂ ਤਾਂ ਮੈਂ ਪੜ੍ਹਿਆ ਵਾਂ।
ਆ ਬਿਲਕੁਲ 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 ਬੜੇ ਬਿਲਕੁਲ।
ਅਸੀਂ ਜੇ ਪੱਤਰਕਾਰ ਹਾਂ, ਸਾਡੀ ਪੱਤਰਕਾਰਾਂ ਦੇ ਵਿੱਚ ਕੋਈ ਥੋੜੀ ਬਹੁਤੀ ਸ਼ਨਾਖਤ ਹੁੰਦੀ ਹੈ, ਤਾਂ ਇਹ ਉਹ ਪੱਤਰਕਾਰ ਕਿਉਂ ਨਹੀਂ ਬਣ ਸਕਦੇ? ਇਹ ਗੱਲਾਂ ਵੀ ਸਾਰੀਆਂ ਹੋਈਆਂ।
ਬਣ ਜੀ।
ਲੇਕਿਨ ਉਹਦੇ ਵਿੱਚ ਜਿਹੜੀ ਹੈ ਨਾ, ਜਿਹੜਾ ਆਪਾਂ ਦੇਖੀਏ ਜਜ਼ਬਾ ਲੋਕਾਂ ਦਾ, ਉਹਨਾਂ ਨੇ ਕਿਹਾ ਕਿ ਮਰਨ ਨਹੀਂ ਦੇਣਾ ਮੀਡੀਆ ਨੂੰ, ਮਰਨ ਨਹੀਂ ਦੇਣਾ।
ਜਜ਼ਬਾ
ਸੋਸ਼ਲ ਮੀਡੀਆ ਵੀ ਹਿੱਸੇ ਜਿਹੜਾ ਹੈਗਾ ਉਹ ਪੱਤਰਕਾਰਤਾ ਦਾ ਇੱਕ ਹਿੱਸਾ ਹੈ।
ਹਿੱਸਾ ਹੈ, ਬਿਲਕੁਲ।
ਫਿਰ ਇਹ ਗੱਲਾਂ ਵੀ ਆਈਆਂ ਬੁਲਾਰਿਆਂ ਦੇ ਵਿੱਚੋਂ, ਇਹ ਗੱਲਾਂ ਵੀ ਉੱਠੀਆਂ ਕਿ ਸਰਦਾਰ ਭਗਵੰਤ ਸਿੰਘ ਮਾਨ ਪਾਰਲੀਮੈਂਟ ਦੇ ਵਿੱਚ ਪਾਰਲੀਮੈਂਟ ਦਾ ਮੈਂਬਰ ਹੁੰਦੇ ਆ ਕਹਿੰਦੇ ਹੁੰਦੇ ਸੀ ਕਿ ਜੀ ਲੋਕਾਂ ਨੂੰ ਸਵਾਲ ਪੁੱਛਣ ਦਾ ਰਾਈਟ ਹੈ, ਲੋਕਾਂ ਨੂੰ ਸਵਾਲ ਪੁੱਛਣਾ ਚਾਹੀਦਾ।
ਕਹਿੰਦਾ ਹੁੰਦਾ ਸੀ, ਬਿਲਕੁਲ ਜੀ, ਰਾਈਟ ਹੈ, ਹੂੰ
ਉਹ ਕਹਿੰਦੇ ਹੁੰਦੇ ਸੀ ਕਿ ਮੈਂ ਲੋਕਾਂ ਨੂੰ ਸਵਾਲ ਪੁੱਛਣ ਲਾਤਾ।
ਜੀ
ਆਮ ਕਹਿੰਦੇ ਹੁੰਦੇ ਸੀ ਤੁਸੀਂ ਜੀ ਲੋਕਾਂ ਉਹ ਜਦੋਂ ਲੀਡਰ ਆਉਂਦੇ ਆ ਪਿੰਡਾਂ 'ਚ, ਇਹਨਾਂ ਨੂੰ ਸਵਾਲ ਪੁੱਛੋ।
ਜੀ।
ਇਸੇ ਤਰੀਕੇ ਜਿਹੜੇ ਹੈਗੇ ਆ, ਇੱਕ ਜਿਹੜੀ ਹੈ ਹਵਾਲਾ ਅਰਵਿੰਦ ਇਹਦਾ ਆਪਣੇ ਦਾ ਰਾਘਵ ਚੱਢੇ ਦਾ ਵੀ ਦਿੱਤਾ ਗਿਆ ਕਿ ਰਾਘਵ ਚੱਢੇ ਨੇ ਵੀ ਪਿਛਲੀ ਦਿਨੀ ਪਾਰਲੀਮੈਂਟ ਦੇ ਵਿੱਚ ਇਹ ਬੋਲਿਆ ਸੀਗਾ।
ਬਿਲਕੁਲ ਬਿਲਕੁਲ ਜੀ ਜੀ।
ਸੋ ਕੁੱਲ ਮਿਲਾ ਕੇ ਜੇ ਦੇਖੀਏ ਗਿਣਾਤਮਕ ਪੱਖ ਤੋਂ, ਗਿਣਤੀ ਦੇ ਪੱਖ ਤੇ ਗੁਣਾਤਮਕ ਪੱਖ ਤੋਂ, ਕੁਆਲਿਟੀ ਦੇ ਪੱਖ, ਕੁਆਂਟੀਟੀ ਤੇ ਕੁਆਲਿਟੀ, ਗਿਣਾਤਮਕ ਤੇ ਗੁਣਾਤਮਕ, ਦੋਨਾਂ ਪੱਖਾਂ ਤੋਂ ਅੱਜ ਦਾ ਇਕੱਠ ਜਿਹੜਾ ਬੜਾ ਸਫਲ ਸੀ, ਬਹੁਤ ਸਫਲ ਸੀ।
ਜੀ, ਕੁਆਲਿਟੀ ਦੇ ਗੁਣਾਤਮਕ,
ਔਰ ਇੱਕ ਗੱਲ ਜਿਹੜੀ ਹੈ ਨਾ, ਮੈਂ ਪ੍ਰਵਿੰਦਰ ਜਿਹੜੀ ਹੈ ਗੱਲ ਕਹਿਣੀ ਚਾਹੂੰਗਾ ਕਿ ਸਮਾਜ ਦੇ ਵਿੱਚ ਚੇਤਨਤਾ ਕਿੰਨੀ ਆ, ਕਿੰਨੀ ਚੇਤਨਤਾ ਆ ਗਈ ਜਦੋਂ ਤੁਸੀਂ ਇਹ ਦੇਖੋ ਕਿ ਪੱਤਰਕਾਰ ਤੇ ਜਨਤਕ ਜਥੇਬੰਦੀਆਂ ਲੋਕਤੰਤਰ ਨੂੰ ਬਚਾਉਣ ਵਾਸਤੇ ਲੋਕਤੰਤਰ ਦੇ ਲਈ ਸੜਕਾਂ ਤੇ ਉਤਰ ਪਏ।
ਜੀ, ਬਹੁਤ ਜ਼ਿਆਦਾ। ਜੀ।
ਫਿਰ ਦੇਖੋ ਵੀ ਗੱਲ ਕਿੱਧਰ ਨੂੰ ਜਾ ਰਹੀ, ਕਿੱਧਰ ਨੂੰ ਜਾ ਰਹੀ।
ਕਿੱਧਰ ਨੂੰ ਪਤਾ, ਬਿਲਕੁਲ ਬਿਲਕੁਲ ਜੀ
ਔਰ ਜਦੋਂ ਇਹ ਲੋਕ ਇੰਨੇ ਇਕੱਠੇ ਹੁੰਦੇ ਆ, ਕਈ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਵੀ ਨਹੀਂ ਜੀ ਇੱਥੇ ਬਣਦਾ ਕੁਛ ਨਹੀਂ ਜੀ, ਐਂ ਤਾਂ ਪਹਿਲਾਂ ਵੀ ਲੁੱਟੀ ਗਏ, ਹੁਣ ਵਾਲੇ ਵੀ ਲੁੱਟੀ ਜਾਂਦੇ ਜੀ, ਗਾਂਹ ਵਾਲੇ ਵੀ ਲੁੱਟੀ ਜਾਂਦੇ। ਨਹੀਂ, ਇਹ ਦੇਖਣਾ ਪਊ ਸਾਨੂੰ। ਕਿਸਾਨ ਅੰਦੋਲਨ ਚੱਲਿਆ, 13 ਮਹੀਨੇ ਕਿਸਾਨ ਦਿੱਲੀ ਬੈਠੇ ਰਹੇ।
ਜੀ,
ਨਰਿੰਦਰ ਮੋਦੀ ਜੀ ਬਾਰੇ ਇਹ ਸਮਝਿਆ ਜਾਂਦਾ ਸੀ ਕਿ ਨਰਿੰਦਰ ਮੋਦੀ ਹੈ ਤਾਂ ਮੁਮਕਿਨ ਹੈ।
ਮੁਮਕਿਨ ਹੈ, ਬਿਲਕੁਲ ਜੀ।
56 ਇੰਚ ਦੀ ਛਾਤੀ ਵਾਲੇ ਨੇ ਜਿਹੜਾ ਫੈਸਲਾ ਕਰ ਲਿਆ ਉਹ ਕਦੇ ਵਾਪਸ ਨਹੀਂ ਹੋਇਆ।
ਵਾਪਸ ਨਹੀਂ ਹੁੰਦਾ।
ਲੇਕਿਨ ਇਹ ਪੰਜਾਬ ਦੇ ਕਿਸਾਨਾਂ ਦੀ ਅਗਵਾਈ ਤੇ ਦੇਸ਼ ਭਰ ਦੇ ਕਿਸਾਨਾਂ ਦੀ ਜਦੋਜਹਿਦ ਦਾ ਨਤੀਜਾ ਸੀ ਕਿ ਗੁਰੂ ਨਾਨਕ ਦੇਵ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਉੱਤੇ ਨਰਿੰਦਰ ਮੋਦੀ ਸਾਹਿਬ ਨੂੰ ਉਹ ਕਾਲੇ ਕਾਨੂੰਨ ਵਾਪਸ ਲੈਣ ਦਾ ਐਲਾਨ ਕਰਨਾ ਪਿਆ ਤੇ ਜਿਹੜੀ ਪਾਰਲੀਮੈਂਟ ਰਾਹੀਂ ਪਾਸ ਕੀਤੇ ਸੀ ਉਸੇ ਪਾਰਲੀਮੈਂਟ ਦੇ ਰਾਹੀਂ ਉਹ ਰੱਦ ਕੀਤੇ।
ਜਦ ਜੀ ਰੱਦ ਕਰਨੇ, ਬਿਲਕੁਲ ਬਿਲਕੁਲ ਜੀ
ਠੀਕ ਹੈ। ਹੁਣ ਆਪਾਂ ਇੱਥੇ ਲੱਗ ਕਰਦੇ ਹਾਂ ਲੋਕਤੰਤਰ ਵਾਲੀ ਗੱਲ।
ਜੀ।
ਜੇ ਹੁਣ ਇਹੀ ਲੋਕ ਜਿਹੜੇ ਲੋਕਤੰਤਰ ਨੂੰ ਬਚਾਉਣ ਵਾਲੇ ਆ, ਜਿਹੜੇ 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 ਪ੍ਰੈਸ ਨੂੰ, ਮੀਡੀਆ ਨੂੰ ਸਮਝਿਆ ਜਾਂਦਾ ਕਿ ਚੌਥਾ ਥੰਮ ਹੈ ਇਹ ਲੋਕਤੰਤਰ ਦਾ, ਤੇ ਉਹਦੇ ਤੇ ਭੀੜ ਪੈਂਦੀ ਹੈ ਤੇ ਜਿਹੜੀਆਂ ਜਨਤਕ ਜਥੇਬੰਦੀਆਂ ਵਾਲੇ ਲੋਕ ਲੜਨ ਵਾਲੇ ਉਹਦੀ ਮਦਦ ਦੇ ਵਿੱਚ ਆ ਗਏ, ਤਾਂ ਜਿਹੜੀ ਅੱਜ ਇੱਥੋਂ ਚੇਤਨਤਾ ਦਾ ਇੱਕ ਜਿਹੜਾ ਹੈਗਾ ਸੰਦੇਸ਼ ਉਹ ਜਿਹੜਾ ਥੱਲੇ ਤੱਕ ਜਾਣਾ ਹੈ, ਇਹ ਸਾਡੇ ਲੋਕਤੰਤਰ ਨੂੰ ਬਚਾਉਣ ਵਾਸਤੇ ਜਿਹੜੇ ਲੋਕ ਕਹਿੰਦੇ ਨੇ ਕਿ ਕੁਝ ਹੋ ਨਹੀਂ ਸਕਦਾ, ਤਬਦੀਲ ਹੋ ਨਹੀਂ ਸਕਦਾ, ਬਿਲਕੁਲ ਤਬਦੀਲੀ ਜਿਹੜੀ ਹੈ ਨਾ, ਭਾਵੇਂ ਲੀਡਰ ਕਰਨ ਨਾ ਕਰਨ, ਪਰ ਤਬਦੀਲੀ ਵਾਸਤੇ ਜਨਤਾ ਦਾ ਸੁਚੇਤ ਹੋਣਾ ਬਹੁਤ ਜ਼ਰੂਰੀ ਹੈ।
ਜੀ ਜੀ, ਜੀ, ਆਗਾਜ਼ ਜੀ ਜੀ, ਜੀ ਜੀ, ਜੀ।
ਤੇ ਅੱਜ ਦੇ ਸਮਾਗਮ ਦੇ ਵਿੱਚੋਂ ਜਾਂ ਅੱਜ ਦੇ ਇਕੱਠ ਦੇ ਵਿੱਚੋਂ ਗੱਲ ਆ ਗਈ ਕਿ ਲੋਕ ਜਿਹੜੇ ਹੈਗੇ ਹੈ ਉਹ ਇੰਨੇ ਜ਼ਿਆਦਾ ਸੁਚੇਤ ਹੋ ਗਏ ਕਿ ਉਹ ਇਹਨੂੰ ਸਿਰੇ ਤੱਕ ਲਿਜਾਣ ਵਾਲੇ ਹੈਗੇ।
ਜੀ।
ਮੈਂ ਇੱਥੇ ਗੱਲ ਕਹੂੰਗਾ ਕਿ ਪਤਾ ਨਹੀਂ ਕੌਣ ਸਲਾਹਕਾਰ ਹੈ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ, ਪਤਾ ਨਹੀਂ ਕੇਜਰੀਵਾਲ ਸਾਹਿਬ ਹੋਰੀ ਕੀ ਸਮਝਦੇ ਆ ਪੰਜਾਬ ਨੂੰ।
ਜੀ।
ਉਹਨਾਂ ਨੂੰ ਤਾਂ ਇਹ ਦੇਖਣਾ ਚਾਹੀਦਾ ਪੰਜਾਬ ਕੀ ਹੈ। ਮੈਂ ਇੱਕ ਮਿਸਾਲ ਦੇਣੀ ਚਾਹੁੰਦਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੇ, ਕਿ ਗੁਰੂ ਗੋਬਿੰਦ ਸਿੰਘ ਜੀ ਜਿਹੜੀ ਪਰਿਵਾਰ ਵਿਛੋੜੇ ਵਾਲਾ, ਜਿੱਥੋਂ ਪਰਿਵਾਰ ਵਿਛੋੜੇ ਤੋਂ ਸ਼ੁਰੂ ਹੋ ਕੇ ਸਰਹੰਦ, ਸਰਸਾ ਨਦੀ ਦੇ ਪਰਿਵਾਰ ਵਿਛੋੜੇ ਤੋਂ ਸ਼ੁਰੂ ਹੋ ਕੇ ਸਰਹੰਦ ਤੱਕ ਕੀ ਹੁੰਦਾ ਹੈ।
ਜੀ। ਬਿਲਕੁਲ ਬਿਲਕੁਲ, ਸਰਸਾ ਨਦੀ ਤੋਂ ਬਿਲਕੁਲ ਲੈ ਕੇ ਜੀ ਸਰਹੰਦ ਦੀ ਜੀ।
ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਹੈ ਔਰ ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਂਦਾ ਹੈ।
ਬਿਲਕੁਲ ਬਿਲਕੁਲ ਜੀ। ਛੋਟੇ ਜਲਸੇ ਸੀ ਚਿਣਿਆ ਚ, ਬਿਲਕੁਲ ਜੀ।
ਗੁਰੂ ਸਾਹਿਬ ਉੱਥੋਂ ਆਉਂਦੇ ਆ, ਉੱਚ ਦਾ ਪੀਰ ਬਣ ਕੇ ਕੱਢਿਆ ਜਾਂਦਾ ਕਿ ਉਹ ਔਰੰਗਜ਼ੇਬ ਨੂੰ ਦੀਨਾ ਕਾਂਗੜ ਤੋਂ ਜ਼ਫਰਨਾਮਾ ਲਿਖਦੇ ਆ, ਉਹਨੂੰ ਵਿਗਾੜਦੇ ਆ।
ਖਤ ਔਰ ਬਿਲਕੁਲ ਜੀ, ਜਬਰ ਲਿਖ, ਬਿਲਕੁਲ ਜੀ, ਬਿਲਕੁਲ।
ਖਿਦਰਾਣੇ ਦੀ ਢਾਬ ਤੇ ਮੁਕਤਸਰ ਸਾਹਿਬ ਦੇ ਉੱਤੇ ਆ ਕੇ ਜਿਹੜੇ ਸੀਗੇ ਉਹਨਾਂ ਦੀ ਆਖਰੀ ਜੰਗ ਹੁੰਦੀ ਹੈ ਤੇ ਉੱਥੇ 40 ਮੁਕਤਿਆਂ ਦੇ ਉਹ ਜਿਹੜਾ ਹੈਗਾ ਬੇਦਾਵਾ ਉਹਨੂੰ ਪਾੜ ਦਿੰਦੇ ਆ।
ਬੇਦਾਵਾ ਹੁੰਦਾ, ਪਾੜ ਦਿੰਦੇ ਆ
ਪਾੜਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਉੱਥੋਂ ਦਮਦਮਾ ਸਾਹਿਬ ਆ ਜਾਂਦੇ ਆ, ਕੇ ਆਪਣਾ ਕਮਰ ਕੱਸਾ ਖੋਲ੍ਹਦੇ ਆ।
ਜੀ।
ਕਮਰ ਕੱਸਾ ਖੋਲ੍ਹਣ ਤੋਂ ਬਾਅਦ ਫਿਰ ਉਹ ਇੱਥੇ ਲੰਬਾ ਸਮਾਂ ਰਹੇ, 9 ਮਹੀਨੇ ਦੇ ਕਰੀਬ ਰਹੇ ਹੈ।
ਸਭ ਨੂੰ ਵੱਧ ਸਮਾਂ, ਬਿਲਕੁਲ
ਔਰ ਇੱਥੇ ਉਹਨਾਂ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨ ਕਰਵਾਇਆ।
ਬਿਲਕੁਲ ਜੀ।
ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕ ਹੈ ਜਿਹੜੇ ਉਹ ਦਰਜ ਕਰਾਏ, ਉਹਨਾਂ ਦੀ ਬਾਣੀ ਦਰਜ ਕਰਾਈ।
ਦਰਜ ਬਾਣੀ ਦਰਜ,
ਔਰ ਉਹ ਸ਼ਲੋਕ ਕਿੱਥੋਂ ਦੇ? ਸ਼ਲੋਕ ਉਦੋਂ ਦੇ ਸੀ ਜਦੋਂ ਉਹ ਚਾਂਦਨੀ ਚੌਕ ਦੇ ਵਿੱਚ ਬੈਠੇ ਕੁਰਬਾਨੀ ਹੋ ਰਹੇ ਸੀ, ਉਹਨਾਂ ਦੇ ਸਾਥੀਆਂ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ, ਉਸ ਵੇਲੇ ਦੇ ਸੀ।
ਕੁਰਬਾਨੀ, ਸ਼ਹੀਦ ਹੋਏ, ਬਿਲਕੁਲ ਬਿਲਕੁਲ
ਇਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੂੰ ਬੁਲਾਵਾ ਆਉਂਦਾ ਹੈ ਔਰੰਗਜ਼ੇਬ ਦਾ ਕਿ ਮੈਂ ਬਿਮਾਰ ਹਾਂ, ਮੈਂ ਆ ਨਹੀਂ ਸਕਦਾ, ਤੁਸੀਂ ਆ ਜਾਓ, ਆਪਾਂ ਸੰਵਾਦ ਕਰੀਏ, ਗੱਲ ਕਰੀਏ ਬੈਠ ਕੇ ਆਪਸ ਵਿੱਚ।
ਬਿਲਕੁਲ ਜੀ
ਗੁਰੂ ਸਾਹਿਬ ਚੱਲ ਪਏ, ਪਰ ਇਹਨਾਂ ਦੇ ਜਾਣ ਤੋਂ ਪਹਿਲਾਂ ਔਰੰਗਜ਼ੇਬ ਪੂਰਾ ਹੋ ਗਿਆ, ਉਹਦੀ ਮੌਤ ਹੋ ਗਈ।
ਜੀ। ਬਿਲਕੁਲ ਜੀ।
ਉਹਦੀ ਮੌਤ ਹੋਣ ਤੋਂ ਬਾਅਦ ਗੁਰੂ ਸਾਹਿਬ ਜਿਹੜੇ ਹੈਗੇ ਚੱਲ ਸੋ ਚੱਲ ਇਹ ਨਾਂਦੇੜ ਸਾਹਿਬ ਚਲੇ ਗਏ ਦੱਖਣ 'ਚ।
ਜੀ।
ਉੱਥੇ ਨਾਂਦੇੜ ਸਾਹਿਬ ਦੇ ਵਿੱਚ ਇਹਨਾਂ ਦਾ ਮਾਧੋ ਦਾਸ ਬੈਰਾਗੀ ਦੇ ਨਾਲ ਵਾਹ ਪੈਂਦਾ ਹੈ।
ਵਾਹ ਪੈਂਦਾ, ਬਿਲਕੁਲ
ਮਾਧੋ ਦਾਸ ਬੈਰਾਗੀ ਨੂੰ ਗੁਰੂ ਸਾਹਿਬ ਤੋਰਦੇ ਹੈ 5 ਤੀਰ ਤੇ 5 ਸਿੰਘ ਦੇ ਕੇ, ਚੱਲ ਭਾਈ।
ਜੀ।
ਤੇ ਉਹ ਉਸੇ ਸਰਹੰਦ ਦੇ ਵਿੱਚ ਆਉਂਦਾ ਹੈ ਤੇ ਸਰਹੰਦ ਨੂੰ ਜਿਹੜਾ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਜਾਂਦੀ ਹੈ।
ਜੀ। ਇੱਟ ਖੜਕਾ ਦਿੰਦਾ, ਬਿਲਕੁਲ।
ਤੇ ਪਹਿਲੇ ਜਿਹੜੇ ਹੈਗਾ ਆਪਾਂ ਕਹਾਂਗੇ ਪਹਿਲੇ ਸਿੱਖ ਰਾਜ ਦੀ ਬੁਨਿਆਦ ਉੱਥੇ ਰੱਖੀ ਜਾਂਦੀ ਹੈ।
ਉੱਥੋਂ ਸ਼ੁਰੂ ਹੋ ਗਿਆ ਜੀ,
ਉੱਥੇ ਜਿਹੜੀ ਉਹ ਬੁਨਿਆਦ ਰੱਖੀ ਜਾਂਦੀ ਹੈ ਤੇ ਉੱਥੋਂ ਹੀ ਗੁਰੂ ਸਾਹਿਬ ਦਾ ਸਿੱਖ ਬਾਬਾ ਬੰਦਾ ਸਿੰਘ ਬਹਾਦਰ ਇੱਕ ਦਸਤਾਵੇਜ਼ ਦੇ ਉੱਤੇ ਠੱਪਾ ਲਾਉਂਦਾ, ਇੱਕ ਦਸਤਖਤ ਕਰਦਾ, ਇੱਕ ਦਸਤਾਵੇਜ਼ ਦੇ ਉੱਤੇ ਪ੍ਰਵਾਨਗੀ ਦਿੰਦਾ ਹੈ ਕਿ ਅੱਜ ਤੋਂ ਬਾਅਦ ਇਹ ਜਿਹੜੀ ਜ਼ਮੀਨ ਦੀ ਮਾਲਕੀ ਹੈ ਇਹ ਵੱਡੇ ਵੱਡੇ ਜ਼ਗੀਰਦਾਰਾਂ ਕੋਲੇ, ਰਾਜਾ ਮਹਾਰਾਜਾ ਕੋਲੇ ਨਹੀਂ ਰਹਿਣੀ।
ਠੱਪਾ ਲਾ ਦਿੰਦਾ ਜੀ, ਦਸਤਖਤ ਕਰ, ਬਿਲਕੁਲ ਜੀ ਜੀ।
ਜਿਹੜੇ ਲੋਕ ਜ਼ਮੀਨ ਨੂੰ ਵਾਹੁੰਦੇ ਆ ਇਹ ਜ਼ਮੀਨ ਅੱਜ ਤੋਂ ਬਾਅਦ ਉਹਨਾਂ ਦੀ ਹੈ।
ਉਹਨਾਂ ਦੀ ਹੋ ਗਈ,
ਇਹ ਮਤਲਬ ਮੈਂ ਇੰਨਾ ਕਹੂੰਗਾ ਕਿ ਇਹ ਮਾਲਵੇ ਦੀ ਉਹੀ ਧਰਤੀ ਹੈ।
ਉਹ ਧਰਤੀ ਹੈ, ਬਿਲਕੁਲ
ਇੱਥੇ ਉਸ ਵੇਲੇ ਤਾਂ ਚੱਲੀ ਸੀ ਗੁਰੂ ਸਾਹਿਬ ਦੀ ਇੱਕ ਮਤਲਬ ਹੈ ਵੀ ਸਰਹੰਦ ਦਾ ਨਾਂ ਫਤਿਹਗੜ੍ਹ ਸਾਹਿਬ ਹੋਇਆ, ਜਿਹੜਾ ਫਤਿਹਗੜ੍ਹ ਸਾਹਿਬ ਉਹਦਾ ਨਾਂ ਹੋਇਆ, ਉੱਥੇ ਫਤਿਹ ਪ੍ਰਾਪਤ ਕੀਤੀ ਤੇ ਆਪਣੇ ਜਿਹੜਾ ਹੈਗਾ ਇੱਕ ਕਿਰਤੀਆਂ ਦਾ ਰਾਜ ਸਥਾਪਿਤ ਹੋਇਆ।
ਫਤਿਹਗੜ੍ਹ, ਬਿਲਕੁਲ ਜੀ
ਵੱਖਰੀ ਗੱਲ ਹੈ ਵੀ ਉਹ ਬਹੁਤਾ ਲੰਬਾ ਸਮਾਂ ਨਹੀਂ ਰਿਹਾ ਤੇ ਫਿਰ ਉਹ ਤੋਂ ਬਾਅਦ ਮਿਸਲਾਂ ਦੇ ਰਾਜ ਆਉਂਦੇ ਆ, ਫਿਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਉਂਦਾ।
ਜੀ
ਮੈਂ ਸਮਝਦਾ ਕਿ ਜਿਹੜਾ ਆਹ ਜਿਹੜਾ ਇਕੱਠ ਹੈ ਇਸ ਇਕੱਠ ਦੇ ਵਿੱਚੋਂ ਬਹੁਤ ਸੰਭਾਵਨਾਵਾਂ ਦਿਖਦੀਆਂ ਮੈਨੂੰ ਕਿ ਇੱਥੋਂ ਇੱਕ ਲੋਕਤੰਤਰ ਦੀ ਬਹੁਤ ਸ਼ਾਨਦਾਰ ਲਹਿਰ ਹੈ ਜਿਹੜੀ ਲੋਕਤੰਤਰ ਨੂੰ ਬਚਾਉਣ ਵਾਲੀ ਉਹ ਉੱਠ ਰਹੀ ਹੈ।
ਜੀ।
ਇਹ ਢਿੱਲੋਂ ਸਾਹਿਬ, ਮੈਂ ਗੱਲ ਕਰੂੰਗਾ ਕਿ ਵੀ ਜੇ ਅੱਜ ਦਾ ਜਿਹੜਾ ਇਕੱਠ ਨੂੰ ਵੇਖ ਕੇ ਜਿਹੜੇ ਇਹਨਾਂ ਦੇ ਇੰਟੈਲੀਜੈਂਸੀ ਸੀ, ਉਹਨਾਂ ਦੀਆਂ ਰਿਪੋਰਟਾਂ ਸ਼ਾਇਦ ਮੈਨੂੰ ਲੱਗਦਾ ਫੇਲ ਹੋ ਚੁੱਕੀਆਂ ਸਾਰੀਆਂ, ਜਿਹੜੇ ਅੰਦਾਜ਼ੇ ਉਹਨਾਂ ਨੇ ਲਾਏ ਸੀ ਉਹਦੇ ਤੋਂ ਉੱਤੇ ਵੱਧ ਕੇ ਸੀਗਾ ਕੰਮ। ਪਰ ਅਗਲਾ ਮੈਸੇਜ ਕੀ ਹੋਊਗਾ ਆਪਣਾ, ਜਿਹੜੇ ਆਪਣੇ ਲੋਕ ਜਾਂ ਦਰਸ਼ਕ ਆਪਣੇ ਸਰੋਤੇ ਸੁਣਨ ਵਾਲੇ ਆ, ਅਗਲਾ ਉਹਨਾਂ ਦਾ ਆਪਣਾ ਜਾਂ ਤੁਹਾਡਾ ਕੀ ਮੈਸੇਜ ਰਹੂਗਾ ਉਹਨਾਂ ਵਾਸਤੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ ਹੁੰਦੀਆਂ ਜਾਂ ਇਹਨਾਂ ਦੇ ਹੋਰ ਵੱਖ-ਵੱਖ ਅਦਾਰੇ ਹੁੰਦੇ ਆ ਪੁਲਿਸ ਮਹਿਕਮੇ ਦੇ, ਉਹ ਜਿਹੜਾ ਅੰਦਾਜ਼ਾ ਲਾਉਂਦੇ ਆ, ਉਹ ਲਾਉਂਦੇ ਆ ਸਾਡੀ ਤਾਕਤ ਤੋਂ।
ਜੀ। ਤਾਂ ਬਿਲਕੁਲ।
ਕਿ ਪੱਤਰਕਾਰ ਕਿੰਨੇ ਹੈ?
ਕਿੰਨੇ ਆ ਜੀ?
ਇਹ ਪੱਤਰਕਾਰ ਇੰਨੇ ਆ ਜੀ, ਇਸ ਜ਼ਿਲ੍ਹੇ ਦੇ ਵਿੱਚ ਇੰਨੇ ਜ਼ਿਲ੍ਹਿਆਂ ਚ ਇੰਨੇ ਹੈ।
ਜੀ।
ਇਹਨਾਂ ਦੇ ਨਾਲ ਦੋ ਦੋ, ਚਾਰ ਚਾਰ, ਪੰਜ ਪੰਜ ਬੰਦੇ ਆ ਜਾਣਗੇ, ਇਹ ਇੰਨੇ ਕੁ ਆ ਜਾਣਗੇ।
ਜਾਣਗੇ।
ਜਨਤਕ ਜਥੇਬੰਦੀਆਂ ਦੀ ਗੱਲ ਆਉਂਦੀ ਹੈ ਵੀ ਕੀ ਪਤਾ ਕੋਈ ਆਵੇ ਜਾਂ ਨਾ ਜੇ ਆਏ ਤਾਂ ਉਹਨਾਂ ਦੇ ਪ੍ਰਤੀਨਿਧ ਆ ਜਾਣਗੇ।
ਆਵੇ ਨਾ। ਬਿਲਕੁਲ ਜੀ।
ਇਹ ਕੀ ਪਤਾ ਸੀ ਵੀ ਉਹ ਤਾਂ ਕਾਫਲੇ ਬੰਨ੍ਹ ਕੇ ਆਉਣਗੇ।
ਕਾਫਲੇ ਬੰਨ੍ਹ ਕੇ।
ਇਸ ਕਰਕੇ ਨਾ ਸਾਨੂੰ ਪਤਾ ਸੀ ਵੀ ਇੰਨਾ ਇਕੱਠ ਹੋ ਜਾਊਗਾ।
ਬਿਲਕੁਲ।
ਉਹਨਾਂ ਨੂੰ ਤਾਂ ਪਤਾ ਹੀ ਕੀ ਹੋਣਾ ਸੀ। ਜੇ ਜਥੇਬੰਦਕਾਂ ਸਾਨੂੰ ਨਹੀਂ ਪਤਾ ਤਾਂ ਇਹ ਇਕੱਠ ਇੰਨਾ ਜ਼ਿਆਦਾ ਹੋ ਗਿਆ, ਇਹਦਾ ਮਤਲਬ ਹੈ ਕਿ ਇਹ ਸਾਡੇ ਕਿਆਸ ਤੋਂ ਵੱਧ ਸੀ।
ਵੱਧ ਸੀ।
ਔਰ ਇਹਦਾ ਵੱਡਾ ਕਾਰਨ ਹੈ ਲੋਕਾਂ 'ਚ ਚੇਤਨਤਾ।
ਚੇਤਨਤਾ।
ਅਗਲਾ ਪ੍ਰੋਗਰਾਮ ਤੁਸੀਂ ਪੁੱਛਦੇ ਹੋ ਵੀ ਸਾਡਾ ਅਗਲਾ ਪ੍ਰੋਗਰਾਮ ਅਗਲਾ ਪ੍ਰੋਗਰਾਮ ਹੈ ਵੀ ਅੱਜ ਦੇ ਇਸ ਇਕੱਠ ਤੋਂ ਬਾਅਦ ਜਿਹੜੇ ਪ੍ਰਬੰਧਕ ਹੈ, ਜਿਹੜੇ ਸਾਡੇ ਕਾਰਕੁਨ ਹੈ, ਸਾਡੇ ਸੱਜਣ ਮਿੱਤਰ ਹੈ, ਉਹਨਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ।
ਕੀ ਹੋਊਗਾ? ਹਾਂਜੀ, ਬਿਲਕੁਲ ਜੀ। ਬੁਲੰਦ ਹੋ ਗਏ।
ਉਹ ਕਹਿੰਦੇ ਵੀ ਜਿਹੜਾ ਦੂਜਾ ਪ੍ਰੋਗਰਾਮ ਆਪਾਂ ਕਰਨਾ, ਉਹ ਕਰਨਾ ਹੈ ਮਾਝੇ ਦੇ ਵਿੱਚ।
ਮਾਝੇ ਦੇ ਵਿੱਚ, ਠੀਕ ਹੈ।
ਫੈਸਲਾ ਤਾਂ ਪਹਿਲਾਂ ਹੀ ਸੀ।
ਜੀ।
ਉਹਦੇ ਵਾਸਤੇ ਕਹਿ ਤਾ ਕਿ ਇਹ ਹੋਊਗਾ ਫਰਵਰੀ ਮਹੀਨੇ 'ਚ।
ਠੀਕ ਹੈ ਜੀ।
ਫਰਵਰੀ ਦੇ ਐਂਡ ਵਾਲੇ ਹਫ਼ਤੇ ਦੇ ਵਿੱਚ ਹੋ ਸਕਦਾ ਕਿਸੇ ਵੇਲੇ, ਔਰ ਇਹਦੀ ਤਾਰੀਖ ਤੇ ਥਾਂ ਕਿੱਥੇ ਹੋਊ, ਇਹ ਮਾਝੇ ਦੀਆਂ ਜਿਹੜੀਆਂ ਪੱਤਰਕਾਰ ਜਥੇਬੰਦੀਆਂ ਹੈ, ਕਿਸਾਨ ਜਥੇਬੰਦੀਆਂ, ਉਹਨਾਂ ਨਾਲ ਸੰਪਰਕ ਸਥਾਪਿਤ ਕੀਤਾ ਜਾਊ।
ਜੀ।
ਮੀਟਿੰਗਾਂ ਕੀਤੀਆਂ ਜਾਣਗੀਆਂ, ਉਹਨਾਂ ਨਾਲ ਮੀਟਿੰਗਾਂ ਕਰਕੇ ਜਿਹੜਾ ਮੀਟਿੰਗਾਂ ਦੇ ਵਿੱਚੋਂ ਫਿਰ ਜਿਹੜਾ ਕੋਈ ਸੂਟੇਬਲ ਦਿਨ ਤੇ ਤਾਰੀਖ ਨਿਕਲੀ ਤੇ ਜਗ੍ਹਾ ਨਿਕਲੀ, ਫਿਰ ਉਹਦਾ ਐਲਾਨ ਕਰ ਦੇਣਾ।
ਜੀ।
ਉਹ ਤੋਂ ਬਾਅਦ ਫਿਰ ਦੁਆਬੇ ਨੂੰ।
ਬਿਲਕੁਲ।
ਠੀਕ ਹੈ, ਸਾਰਾ ਪੰਜਾਬ ਜਿਹੜਾ ਹੈਗਾ ਔਰ ਇਹ ਲੜਾਈ ਦੀ ਸ਼ੁਰੂਆਤ ਪੱਤਰਕਾਰਾਂ ਤੋਂ ਹੁੰਦੀ ਹੈ, ਲੇਕਿਨ ਇਹਦੇ ਵਿੱਚ ਸ਼ਮੂਲੀਅਤ ਕੀ ਹੁੰਦੀ ਹੈ?
ਕਵਰ ਕਰਨਾ।
ਸਾਰੀਆਂ ਲੋਕਤੰਤਰਕ ਜਿਹੜੀਆਂ ਡੈਮੋਕ੍ਰੈਟਿਕ ਫੋਰਸਸ ਆਈ ਸੀ, ਉਹਨਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੋਣੀ ਹੈ। ਤੇ ਇਹ ਉਹ ਸੀ ਨਾ ਆਪਣਾ ਪ੍ਰੋਫੈਸਰ ਮੋਹਨ ਸਿੰਘ ਨੇ, ਕਲਮਾਂ, ਦਾਤੀਆਂ ਅਤੇ ਹਥੌੜੇ ਇਕੱਠੇ ਕਰ ਲਓ ਸੰਦ ਓ ਯਾਰ, ਤਕੜਾ ਇੱਕ ਤਰਸ਼ੂਲ ਬਣਾਓ ਤੇ ਯੁੱਧ ਕਰੋ ਪ੍ਰਚੰਡ ਓ ਯਾਰ। ਇਹ ਮਤਲਬ ਜਿਹੜਾ ਲੋਕਤੰਤਰ ਨੂੰ ਬਚਾਉਣ ਵਾਲਾ ਇੱਕ ਯੁੱਧ ਹੈ ਜਿਹੜਾ, ਉਹਨੂੰ ਪ੍ਰਚੰਡ ਕਰਨ ਦੀ ਜਿਹੜੀ ਹੈ ਸ਼ੁਰੂਆਤ ਬਠਿੰਡੇ ਤੋਂ ਹੋ ਸਕਦੀ ਹੈ ਤੇ ਉਮੀਦ ਹੈ ਸਫਲਤਾ ਮਿਲੂਗੀ।
ਯੁੱਧ ਹੈ ਜੀ। ਚਲੋ, ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ ਜੀ। ਸਾਨੂੰ ਦਿਓ ਇਜਾਜ਼ਤ, ਸਮਾਂ ਹੁਣ ਵਕਤ ਇਜਾਜ਼ਤ ਨਹੀਂ ਦੇ ਰਿਹਾ ਸਾਨੂੰ, ਤੇ ਕੱਲ੍ਹ ਫੇਰ ਮਿਲਦੇ ਆ ਇਸੇ ਟਾਈਮ ਇਸੇ ਵਕਤ। ਸਾਡਾ ਜਿਹੜਾ ਬਖਤੌਰ ਢਿੱਲੋਂ YouTube channel ਤੇ Facebook page, ਨਾਲ ਹੀ Instagram ਹੈ ਬਖਤੌਰ ਢਿੱਲੋਂ, ਇਹ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅਗਰ ਕੋਈ ਸੁਝਾਅ ਹੁੰਦਾ ਤਾਂ ਪਲੀਜ਼ ਇਨਬਾਕਸ ਦੇ ਵਿੱਚ ਜਾ ਕੇ ਮੈਸੇਜ ਕਰ ਦਿਆ ਕਰੋ। ਸਤਿ ਸ੍ਰੀ ਅਕਾਲ।